ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਅੱਜ ਜੋਹਲ ਫਾਰਮ ਘੁੜਕਾ ਵੱਲੋਂ ਗੁਰਾਇਆ ਬਲੱਡ ਸੇਵਾ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ 78 ਸਵੈ ਇੱਛੁਕ ਖੂਨਦਾਨੀਆਂ ਨੇ ਖੂਨਦਾਨ ਕੀਤਾ। ਖੂਨਦਾਨ ਇਕੱਤਰ ਕਰਨ ਲਈ ਇਕਾਈ ਹਸਪੀਟਲ ਲੁਧਿਆਣਾ ਅਤੇ ਦੁਆਬਾ ਹਸਪੀਟਲ ਜਲੰਧਰ ਦੀ ਟੀਮ ਹਾਜ਼ਰ ਰਹੀ। ਇਸ ਕੈਂਪ ਵਿੱਚ ਗੁਰਾਇਆ ਬਲੱਡ ਸੇਵਾ ਦੇ ਪ੍ਰਧਾਨ ਹੈਪੀ ਮਾਹੀ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਸਭ ਨੂੰ ਖੂਨਦਾਨ ਵਿੱਚ ਆਪਣਾ ਬਣਦਾ ਯੋਗਦਾਨ ਪਾਓ। ਬਲੱਡ ਬੈਂਕਾਂ ਜੋ ਸਿਰਫ ਦੁਨੀਆ ਦੀ 1.5% ਆਬਾਦੀ ਤੇ ਨਿਰਭਰ ਨੇ, ਆਓ ਇਸ ਤਾਦਾਦ ਨੂੰ ਹੋਰ ਵਧਾਓ ਅਤੇ ਆਤਮ ਨਿਰਭਰ ਬਲੱਡ ਬੈਂਕਾਂ ਬਣਾਉਣ ਵਿੱਚ ਆਪਣਾ ਯੋਗਦਾਨ ਦਿਓ। ਇਸ ਸਮੇਂ ਬੋਲਦਿਆਂ ਪਿੰਦੂ ਜੋਹਲ, ਸਰਪ੍ਰਸਤ ਜੋਹਲ ਫਾਰਮ ਘੁੜਕਾ ਜੀ ਨੇ ਕਿਹਾ ਕਿ ਖੂਨਦਾਨ ਮਹਾਦਾਨ ਹੈ, ਕਿਉਂਕਿ ਇਸ ਦਾ ਕੋਈ ਡੁਪਲੀਕੇਟ ਅਜੇ ਤੱਕ ਨਹੀਂ ਬਣਿਆ। ਸੋ ਖੂਨਦਾਨ ਵਿੱਚ ਹਰੇਕ ਇਨਸਾਨ ਨੂੰ ਹਰੇਕ 3 ਮਹੀਨੇ ਬਾਅਦ ਆਪਣਾ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ।
ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋਹਲ ਫਾਰਮ ਘੁੜਕਾ ਵਿਖੇ ਖੂਨਦਾਨ ਕੈਂਪ ਜਿਹੜਾ ਹੈਗਾ, ਮਹਾਨ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ। ਸੋ ਅੱਜ ਪਿੰਦੂ ਜੋਹਲ ਜੀ ਔਰ ਸਾਡੇ ਸੈਣੀ ਸਾਹਿਬ ਅਮਰੀਕ ਸਿੰਘ ਸੈਣੀ ਜੀ, ਉਹਨਾਂ ਦੀ ਦੇਖ ਰੇਖ ਵਿੱਚ ਜਿਹੜਾ ਅੱਜ ਦਾ ਖੂਨਦਾਨ ਕੈਂਪ ਹੈ ਲਗਾਇਆ ਜਾ ਰਿਹਾ, ਜਿਹਦੇ ਵਿੱਚ ਦੋ ਬਲੱਡ ਦੀਆਂ ਟੀਮਾਂ, ਇੱਕ ਦੁਆਬਾ ਹਸਪੀਟਲ ਜਲੰਧਰ ਔਰ ਇਕਾਈ ਹਸਪੀਟਲ ਲੁਧਿਆਣਾ ਦੀ ਟੀਮ ਹੈ ਜਿਹੜੀ ਬਲੱਡ ਇਕੱਤਰ ਕਰ ਰਹੀ ਹੈ। ਔਰ ਮੈਂ ਖੂਨਦਾਨੀਆਂ ਦਾ, ਜਿਹੜਾ ਵੀ ਅੱਜ ਇੱਥੇ ਖੂਨਦਾਨ ਕਰਕੇ ਜਾ ਰਹੇ ਆ, ਉਹਨਾਂ ਦਾ ਧੰਨਵਾਦ ਕਰਦਾ ਔਰ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਆਪਣਾ ਖੂਨਦਾਨ ਕਰੋ, ਕਿਉਂਕਿ ਖੂਨਦਾਨ ਦੇਣ ਨਾਲ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾਂਦਾ। ਖੂਨਦਾਨ ਇੱਕ ਮਹਾਂਦਾਨ ਹੈ, ਕਿਉਂਕਿ ਇਹਦਾ ਹਾਲੇ ਤੱਕ ਕੋਈ ਵੀ ਡੁਪਲੀਕੇਟ ਨਹੀਂ ਹੈ। ਔਰ ਖੂਨਦਾਨ ਜਿਹੜਾ ਕਰਨਾ ਸਾਡੇ ਲਈ ਵੀ ਜ਼ਰੂਰੀ ਹੈ, ਕਿਉਂਕਿ ਸਾਨੂੰ ਆਪ ਦੇ ਜਿਹੜੇ ਆ ਸਮਾਂ ਰਹਿੰਦੇ ਸਾਡੇ ਜਿਹੜੇ ਬਿਮਾਰੀਆਂ ਤੋਂ ਅਸੀਂ ਕਿਸੇ ਤੇ ਗ੍ਰਸਤ ਹੁੰਦੇ ਆ, ਸਾਨੂੰ ਉਹਦਾ ਬਾਰੇ ਜਾਣਕਾਰੀ ਮਿਲ ਜਾਂਦੀ ਔਰ ਸਮਾਂ ਰਹਿੰਦੇ ਉਹਦਾ ਇਲਾਜ ਕਰਾ ਸਕਦੇ ਹਾਂ ਔਰ ਸਾਡੇ ਲਈ ਆਪਣੇ ਲਈ ਬੈਨੀਫੀਸ਼ੀਅਲ ਹੈ। ਸੋ ਕਿਉਂ ਨਾ ਇੱਕ ਰੱਬ ਨੇ ਜਿਹੜਾ ਸਾਨੂੰ ਮੌਕਾ ਦਿੱਤਾ ਖੂਨਦਾਨ ਦਾ ਔਰ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਦਾ, ਕਿਉਂ ਨਾ ਉਹਦਾ ਭਰਪੂਰ ਫਾਇਦਾ ਲਿਆ ਜਾਵੇ। ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ, ਖੂਨਦਾਨ ਕਰੀਏ। ਖੂਨਦਾਨ ਇੱਕ ਮਹਾਂਦਾਨ ਹੈ, ਕਿਉਂਕਿ ਦੁਬਾਰਾ ਤੋਂ ਬੋਲਦਾ, ਇਹਦਾ ਕੋਈ ਡੁਪਲੀਕੇਟ ਨਹੀਂ। ਤੁਹਾਡੇ ਦੁਆਰਾ ਦਿੱਤਾ ਗਿਆ ਜਿਹੜਾ ਬਲੱਡ ਹੈ, ਉਹ ਤਿੰਨ ਕੀਮਤੀ ਜ਼ਿੰਦਗੀਆਂ ਨੂੰ ਬਚਾਉਂਦਾ। ਸੋ ਆਪ ਬਲੱਡ ਡੋਨੇਟ ਕਰੋ ਔਰ ਆਪਣੇ ਜਿਹੇ 10 ਡੋਨਰ ਸਾਥੀ ਹੋਰ ਜੋੜੋ, ਤਾਂ ਕਿ ਇੰਡੀਆ ਦੇ ਵਿੱਚੋਂ ਜਦੋਂ ਵੀ ਕਿਸੇ ਨੂੰ ਐਮਰਜੈਂਸੀ ਲੋੜ ਪੈਂਦੀ ਹੈ, ਉੱਥੇ ਐਨਜੀਓ ਦੀ ਲੋੜ ਨਾ ਪਵੇ, ਉਹਨਾਂ ਨੂੰ ਜਾ ਕੇ ਡਾਇਰੈਕਟ ਬਲੱਡ ਬੈਂਕਾਂ 'ਚ ਬਲੱਡ ਮਿਲ ਸਕੇ, ਈਜ਼ੀਲੀ ਮਿਲ ਸਕੇ, ਉਹਨੂੰ ਭੱਜ ਦੌੜ ਨਾ ਕਰਨੀ ਪਵੇ। ਕਿਉਂਕਿ ਜਿਹੜਾ ਨਾਲ ਪੇਸ਼ੈਂਟ ਦੇ ਨਾਲ ਮਰੀਜ਼ ਹੁੰਦਾ, ਉਹ ਮਰੀਜ਼ ਦੇ ਨਾਲ ਜਿਹੜਾ ਅਟੈਂਡੈਂਟ ਹੁੰਦਾ, ਉਹ ਭੱਜ ਦੌੜ ਕਰਦਾ, ਫਿਰ ਇੱਧਰ ਉੱਧਰ ਭੱਜਦਾ, ਕਿਸੇ ਡੋਨਰ ਨੂੰ ਲੱਭਦਾ। ਉਹਦੀ ਲੋੜ ਨਾ ਪਵੇ, ਉਹਨੂੰ ਜਾ ਕੇ ਬਲੱਡ ਬੈਂਕ ਵਿੱਚ ਬਲੱਡ ਮੁਹੱਈਆ ਹੋਵੇ ਔਰ ਈਜ਼ੀਲੀ ਸਾਰੇ ਲੋਕ ਟ੍ਰੀਟਮੈਂਟ ਆਪਣਾ ਕਰਾ ਸਕਦੇ ਆ। ਸੋ ਮੈਂ ਧੰਨਵਾਦ ਕਰਦਾ ਦੁਬਾਰਾ ਤੋਂ ਪਿੰਦੂ ਜੋਹਲ ਜੀ ਟੀਮ ਔਰ ਜੋਹਲ ਫਾਰਮ ਔਰ ਗੁਰਾਇਆ ਬਲੱਡ ਸੇਵਾ ਵੱਲੋਂ ਸਾਰੀ ਟੀਮਾਂ ਦਾ ਧੰਨਵਾਦ ਕਰਦਾ, ਸਾਰੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਬਲੱਡ ਡੋਨੇਟ ਕੀਤਾ। Thank you, ਧੰਨਵਾਦ।